ਜੈਕਾਰਾ ਪੌਣਾਹਾਰੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਹਾਂਜੀ, ਅਸੀਂ ਬਾਬਾ ਜੀ ਦੇ ਗਏ ਤੇ ਵਿਸ਼ਾਲ ਬਾਬਾ ਪੌਣਾਹਾਰੀ ਜੀ ਦੇ। ਅਸੀਂ ਉੱਤੋਂ ਆਉਂਦੇ ਆਉਂਦੇ ਬਾਬਾ ਜੀ ਦਾ ਸਰੂਪ ਦੇਖਿਆ, ਬਹੁਤ ਹੀ ਸੁੰਦਰ, ਮਨ ਨੂੰ ਮੋਹਣ ਵਾਲਾ। ਦੇਖੋ, ਅਸੀਂ ਆਉਂਦੇ ਆਉਂਦੇ ਸੋਚਿਆ ਵੀ ਬਾਬਾ ਜੀ ਦੇ ਸਰੂਪ ਦੇ ਸਾਰੇ ਭਗਤਾਂ ਨੂੰ ਦਰਸ਼ਨ ਕਰਾਈਏ। ਬਹੁਤ ਹੀ ਸੁੰਦਰ, ਮਨ ਨੂੰ ਮੋਹਣ ਵਾਲਾ ਇਹ ਸੁੰਦਰ ਦ੍ਰਿਸ਼ ਹੈ ਜੀ। ਦੇਖੋ, ਕਰੋ ਦਰਸ਼ਨ ਸਾਰੇ ਭਗਤ ਜਿੰਨੇ ਵੀ ਹੈ ਐਤਵਾਰ ਵਾਲੇ ਦਿਨ। ਫਿਰ ਨਾਲ ਦੇਖੋ ਬਾਬਾ ਜੀ ਦਾ ਸੁੰਦਰ ਗੁਫਾ ਬਣਾਈ ਜੀ, ਨਾਲ ਸਰਾਂ ਹੈ ਜੀ ਇਹ। ਸ਼ਾਹ ਤਲਾਈਆਂ ਦੇ ਥੋੜ੍ਹਾ ਜਿਹਾ ਉੱਤੇ, ਬਾਬਾ ਜੀ ਦੀ ਗੁਫਾ ਤੋਂ ਥੋੜ੍ਹਾ ਜਿਹਾ ਥੱਲੇ ਆ ਕੇ ਸਰਾਂ ਹੈ ਜੀ, ਬਹੁਤ ਹੀ ਸੁੰਦਰ। ਇੱਥੇ ਬਾਬਾ ਜੀ ਦੀ ਗੁਫਾ ਬਣਾਈ ਹੈ। ਆਹ ਦੇਖੋ, ਕਰੋ ਦਰਸ਼ਨ ਸਾਰੇ ਭਗਤ। ਆਹ ਦੇਖੋ ਜੀ, ਨਾਲ ਗਣੇਸ਼ ਦੀ ਬਹੁਤ ਹੀ ਸੁੰਦਰ ਸਰੂਪ ਹੈ ਜੀ, ਔਰ ਉਸ ਦੇ ਨਾਲ ਸੂਰਦੇਵ ਭਗਵਾਨ ਦੇ ਸਰੂਪ ਪਿਆ ਜੀ। ਬਹੁਤ ਹੀ ਮਨ ਨੂੰ ਮੋਹਣ ਵਾਲੇ ਸਰੂਪ ਹੈ ਜੀ ਇੱਥੇ ਸਰਾਂ ਦੇ ਵਿੱਚ। ਆਹ ਦੇਖੋ ਜੀ, ਵਿਸ਼ਨੂੰ ਭਗਵਾਨ ਜੀ, ਬਹੁਤ ਹੀ ਸੁੰਦਰ ਸਰੂਪ, ਤੇ ਉਸ ਦੇ ਨਾਲ ਹੈਗੇ ਜੀ ਭੋਲੇ ਸ਼ੰਕਰ। ਕਰੋ ਦਰਸ਼ਨ ਸਾਰੇ ਭਗਤ। ਨਾਲ ਹੈਗੇ ਜੀ ਨੌ ਮਾਤਾ ਦੇ ਸਰੂਪ ਹੈ ਜੀ। ਇਹ ਵੀ ਬਹੁਤ ਹੀ ਵਧੀਆ ਤੇ ਮਨ ਨੂੰ ਮੋਹਣੇ ਵਾਲੇ ਸਰੂਪ ਹੈ ਜੀ। ਕਰੋ ਦਰਸ਼ਨ ਜੀ। ਦੇਖੋ ਕਿੰਨੇ ਸੋਹਣੇ ਸੋਹਣੇ ਸਰੂਪ ਰੱਖੇ ਹੋਏ ਮਾਤਾ ਜੀ ਦੇ। ਹਾਂ ਦੇਖੋ, ਇਹ ਵੀ ਬਹੁਤ ਹੀ ਸੋਹਣਾ ਸਰੂਪ ਮਾਤਾ ਦਾ। ਆਹ ਦੇਖੋ ਜੀ, ਮਨ ਨੂੰ ਸਾਰੇ ਜਿੰਨੇ ਵੀ ਸਰੂਪ ਇੱਥੇ ਰੱਖੇ ਹੋਏ ਜੀ, ਮਨ ਨੂੰ ਮੋਹਣ ਵਾਲੇ ਸਰੂਪ ਹੈ ਜੀ। ਅਤੇ ਅਸੀਂ ਸੋਚਿਆ ਸੀਗਾ ਵੀ ਸਾਰੇ ਦ ਸਰੂਪਾਂ ਦੇ ਦਰਸ਼ਨ ਕਰਾਈਏ। ਬਹੁਤ ਹੀ ਵਧੀਆ ਸਰੂਪ ਹੈ ਜੀ ਇੱਥੇ ਰੱਖੇ ਵੇ। ਹਾਂਜੀ, ਆਹ ਦੇਖੋ ਜੀ, ਇਹ ਵੀ ਬਹੁਤ ਵਧੀਆ ਸਰੂਪ ਹੈ ਜੀ ਮਾਤਾ ਦਾ। ਉਸ ਤੋਂ ਬਾਅਦ ਇਹ ਵੀ ਦੇਖੋ ਜੀ।
ਜਿਹੜੇ ਭਗਤਾਂ ਨੂੰ ਬਾਬਾ ਜੀ ਦੀ ਇਹ ਵੀਡੀਓ ਵਧੀਆ ਲੱਗੀ ਤੇ ਜੈ ਬਾਬਾ ਬਾਲਕ ਨਾਥ ਜੀ ਲਿਖਿਓ, ਬਹੁਤ ਜੈ ਬਾਬਾ ਬਾਲਕ ਨਾਥ ਜੀ ਦੀ ਲਿਖਿਓ ਤੇ ਸ਼ੇਅਰ ਕਰਿਓ ਸਾਰੇ ਭਗਤਾਂ ਵਾਸਤੇ। ਦਰਸ਼ਨ ਕਰੂੰਗੇ। ਇਹ ਕਾਲੀ ਮਾਤਾ ਦਾ ਸਰੂਪ ਹੈ ਜੀ, ਬਹੁਤ ਹੀ ਵਧੀਆ। ਇਹ ਦੇਖੋ ਜੀ, ਇਹ ਬਜਰੰਗ ਬਲੀ ਹੈ ਜੀ। ਇਹ ਬਾਬਾ ਪੌਣਾਹਾਰੀ ਜੀ ਆਸਣ ਲਾ ਕੇ ਬੈਠੇ ਨੇ, ਭੋਲੇਨਾਥ ਦੀ ਸਮਾਧੀ ਚ ਲੀਨ ਨੇ। ਇਹ ਦੇਖੋ ਕਿੰਨਾ ਵਧੀਆ ਸਰੂਪ ਹੈ ਜੀ ਭੋਲੇਨਾਥ ਦਾ। ਕਰੋ ਦਰਸ਼ਨ।
ਬਾਹਰ ਰੱਖ ਦੇ, ਗਿੱਲੀ ਹੈ।
ਇਹ ਹੈ ਜੀ ਬਾਹਰ ਤੇ ਮੰਦਰ ਦਾ ਦ੍ਰਿਸ਼, ਬਹੁਤ ਹੀ ਵਧੀਆ ਤੇ ਸੁੰਦਰ ਵਿਸ਼ਾਲ ਦ੍ਰਿਸ਼ ਹੈ ਜੀ। ਦੇਖੋ ਗੁਫਾ ਬਣਾਈ ਹੈ ਬਾਬਾ ਜੀ ਦੀ। ਇਹ ਜਦੋਂ ਚੇਤਰ ਦਾ ਮਹੀਨਾ ਆਉਂਦਾ ਜੀ, ਇੱਥੇ ਬਹੁਤ ਹੀ ਭਾਰੀ ਮੇਲਾ ਲੱਗਦਾ ਜੀ ਤੇ ਬਾਬਾ ਜੀ ਦੇ ਲੰਗਰ ਵੀ ਲੱਗਦੇ ਆ ਜੀ। ਹਾਂਜੀ, ਇਹ ਸਰੋਵਰ ਫਿਰ ਥੱਲੇ ਜਲ ਨਾਲ ਭਰ ਲੈਂਦੇ ਜੀ।